ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹਰਮੀਤ ਪਠਾਨਮਾਜਰਾ। ਮੇਰਾ ਵੀਡੀਓ ਪਾਉਣ ਨੂੰ ਜੀ ਨਹੀਂ ਸੀ ਕਰਦਾ, ਜਿੰਨੀ ਮੇਰੇ ਪਰਿਵਾਰ ਨੂੰ ਤੰਗੀ ਦਿੱਤੀ ਜਾ ਰਹੀ ਆ। ਕਸੂਰ ਮੇਰਾ ਕੀ ਆ ਵੀ ਮੈਂ ਸਿਰਫ ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ। ਅੱਜ ਹੜ੍ਹਾਂ ਦੇ ਵਿੱਚ ਸਾਡਾ ਸਾਰਾ ਪੰਜਾਬ ਰੁੜ੍ਹ ਗਿਆ, ਉਹਦੀ ਗੱਲ ਕੀਤੀ ਵੀ ਕ੍ਰਿਸ਼ਨ ਕੁਮਾਰ ਦਾ ਕਸੂਰ ਆ ਵੀ ਸਾਡੇ ਹਲਕੇ ਦੇ ਵਿੱਚ ਵੀ ਪਾਣੀ ਆਉਂਦਾ ਤੇ ਉੱਥੇ ਵੀ ਜਿਹੜੇ ਲੋਕ ਮਰੇ ਉਹ ਕ੍ਰਿਸ਼ਨ ਕੁਮਾਰ ਦੀ ਬਦੌਲਤ ਮਿਲਿਆ। ਉਹਦੀ ਮੈਨੂੰ ਸਜ਼ਾ ਕੀ ਮਿਲ ਰਹੀ ਆ? ਪਹਿਲੋਂ ਮੇਰੇ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਕੀਤਾ ਗਿਆ। ਅੱਜ ਤਿੰਨ ਸੌ ਛਿਹੱਤਰ ਗਿਆਰਾਂ ਸੌ ਪੈਂਤੀ ਪ- ਅਹ ਐਪਲੀਕੇਸ਼ਨਾਂ ਜਿਹੜੀਆਂ ਅ, ਪਰਚੇ ਦਰਜ ਹੋਏ ਆ, ਗਿਆਰਾਂ ਸੌ ਪੈਂਤੀ ਹੋਏ ਆ ਦੋ ਹਜ਼ਾਰ ਬਾਈ ਚ, ਫਿਰ ਇੱਕ ਹਜ਼ਾਰ ਕੁਛ ਪਰਚੇ ਹੋਏ ਆ ਤੇਈ ਚ, ਫਿਰ ਅ, ਚੌਵੀ ਚ ਵੀ ਇੱਕ ਹਜ਼ਾਰ ਕੁਛ ਪਰਚੇ ਹੋਏ ਆ, ਹੁਣ ਨੌ ਸੌ ਕੁਛ ਪਰਚੇ ਹੁਣ ਤੱਕ ਹੋ ਚੁੱਕੇ ਆ। ਵੀ ਇੰਨੇ ਪਰਚਿਆਂ ਦੇ ਵਿੱਚ ਕਿੰਨੇ ਕੁ ਚ ਤੁਸੀਂ ਤਿੰਨ ਸੌ ਛਿਹੱਤਰ ਦੇ ਬੰਦਿਆਂ ਦੇ ਪਿੱਛੇ ਸੌ ਸੌ ਦੋ ਦੋ ਸੌ ਗੱਡੀ ਲਾ ਕੇ, ਪੁਲਿਸ ਵਾਲੇ ਲਾ ਕੇ ਉਹਨੂੰ ਭਜਾਈ ਫਿਰਦੇ ਹੋ? ਮੇਰਾ ਕਸੂਰ ਕੀ ਆ? ਧਰਤੀ ਪੰਜਾਬ ਦੀ, ਪੰਜਾਬ ਦੇ ਦਿੱਲੀ ਵਾਲਿਆਂ ਦੇ ਉਲਟ ਗੱਲ ਕਰਤੀ, ਉਹਦੀ ਮੈਂ ਸਜ਼ਾ ਭੁਗਤ ਰਿਹਾ। ਅੱਜ ਮੇਰੀ ਵਾਈਫ ਤਕਰੀਬਨ ਅ, ਮਹੀਨਾ ਹੋ ਗਿਆ ਉਹਨਾਂ ਨੇ ਹਾਊਸ ਅਰੈਸਟ ਕੀਤੀ ਆ, ਉਹ ਬਿਮਾਰ ਆ, ਉਹਦੇ ਪੰਜ ਆਪਰੇਸ਼ਨ ਹੋਏ ਆ, ਉਹਨੂੰ ਭੈਣ ਕੋ ਬਾਹਰ ਨਹੀਂ ਜਾਣ ਦੇ ਰਿਹਾ। ਮੇਰੀ ਵਾਈਫ ਕਿਤੇ, ਮੇਰਾ ਬੇਟਾ ਕਿਤੇ, ਮੇਰੀ ਬੇਟੀ ਕਿਤੇ, ਮੇਰੀ ਮਾਂ ਕਿਤੇ, ਮੈਂ ਕਿਤੇ। ਤੁਸੀਂ ਕਿੰਨੇ ਕੁ ਮੇਰੇ ਨਾਲ ਖੜੇ ਹੋ ਪੰਜਾਬ ਵਾਲਿਓ? ਤੁਸੀਂ ਮੇਰੀ ਕਿੱਥੇ ਕਿਸੇ ਨੇ ਹਾਂ ਦਾ ਨਾਰਾ ਮਾਰਿਆ ਮੇਰੇ ਪਿੱਛੇ, ਜਾਂ ਕਿਸੇ ਕਿਸਾਨ ਯੂਨੀਅਨ ਆ, ਜਾਂ ਕੋਈ ਦੂਜੀਆਂ ਪਾਰਟੀਆਂ ਆ, ਜਾਂ ਕੋਈ ਸਾਡੀ ਆਮ ਆਦਮੀ ਪਾਰਟੀ ਆ, ਕਿਸੇ ਨੇ ਪੰਜ ਪੈਸੇ ਹਾਂ ਦਾ ਨਾਰਾ ਮਾਰਿਆ? ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਭੇਡਾਂ ਹੋ? ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਸਕਦੇ, ਵੀ ਤੁਸੀਂ ਪੰਜਾਬ ਦੀ ਗੱਲ ਕਰੋ? ਆਹ ਗੱਲ ਕਰਨਾ ਸਿਲਾ ਮਿਲਿਆ ਮੈਨੂੰ। ਮੇਰੀ ਵਾਈਫ ਅੱਜ ਜੇ ਡੈਥ ਹੋ ਗਈ ਉਹਦੀ, ਉਹ ਜਿੰਨੀ ਬਿਮਾਰ ਆ, ਉਹਨੂੰ ਬਾਹਰ ਨਹੀਂ ਜਾਣ ਦੇ ਰਹੇ। ਜੇ ਉਨੀ ਇੱਕੀ ਹੋ ਗਈ ਤਾਂ ਮੈਂ ਸਰਕਾਰ ਦੇ ਗਲ ਪਾਉਂਗਾ, ਮੈਂ ਹਾਈ ਕੋਰਟ ਘੜੀਸੂ ਸਰਕਾਰ ਨੂੰ। ਅੱਜ ਮੇਰੇ ਤੇ ਪਰਚਾ ਇੱਕ ਦੇਤਾ, ਫਿਰ ਮਾਈਨਿੰਗ ਦਾ ਦੇਤਾ, ਨਾ ਮੈਂ ਕੋਈ ਕੀਤੀ ਨਾ ਕਰਾਈ, ਠੀਕ ਆ। ਉਸ ਤੋਂ ਬਾਅਦ ਗੋਲੀ ਚਲਾਈ ਦਾ ਦੇ ਦਾ ਦੇਤਾ, ਨਾ ਮੈਂ ਚੀਜ਼ ਕੀਤੀ ਨਾ ਚਲਾਈ। ਮੈਂ ਸਾਰਾ ਕੁਝ ਹਾਈ ਕੋਰਟ ਦਿੱਤਾ ਆ ਤੇ ਦਊਂਗਾ ਵੀ ਪ੍ਰੂਫ। ਹੁਣ ਇੱਕ ਪੰਜ ਸੱਤ ਮਹੀਨੇ ਪਹਿਲੋਂ ਸਾਡੇ ਹਲਕੇ ਦੇ ਵਿੱਚ ਅ, ਫੀਮ ਦਾ ਪਰਚਾ ਦਰਜ, ਫੀਮ ਦਾ ਤੇ ਮੇਰਾ ਖਿਆਲ ਸ਼ਾਇਦ ਕੋਈ ਭੁੱਕੀ ਫੀਮ ਦਾ ਪਰਚਾ ਦਰਜ ਹੋਇਆ ਸੀ, ਉਹਨੂੰ ਸੱਦ ਕੇ ਨਾਮਜ਼ਦ ਕਰ ਰਹੇ ਉਹਦੇ ਚ ਮੈਨੂੰ। ਮੈਨੂੰ ਆਹ ਸਿਲਾ ਮਿਲਿਆ ਪੰਜਾਬ ਦੇ ਪਾਣੀਆਂ ਬਾਰੇ ਬੋਲਣ ਦੇ, ਕ੍ਰਿਸ਼ਨ ਕੁਮਾਰ ਦੇ ਉਲਟ ਬੋਲਣ ਦੇ ਮਜ਼ਾਕ ਕਰਕੇ। ਯਾਰ ਗੱਲ ਸੁਣੋ, ਤੁਸੀਂ ਜੇ ਪਿੱਛੇ ਕੋਈ ਹਾਂ ਦਾ ਨਾਰਾ ਮਾਰੋ ਤਾਂ ਹੋਰ ਵੀ ਲੋਕ ਪੰਜਾਬ ਦਾ ਹਾਂ ਦਾ ਨਾਰਾ ਮਾਰਨ। ਤੁਸੀਂ ਮੇਰਾ ਬੁਰਾ ਹਾਲ ਕਰਵਾਤਾ। ਮੈਂ ਜਜ਼ਬਾਤੀ ਜੱਟ ਆਂ, ਮੈਂ ਜਜ਼ਬਾਤਾਂ ਚ ਆ ਕੇ ਜੋ ਮੇਰੇ ਮੂੰਹ ਚੋਂ ਮੈਂ ਬੋਲਤਾ, ਮੈਂ ਸਰਕਾਰ ਦੇ ਖਿਲਾਫ ਵੀ ਬੋਲਿਆ, ਮੈਂ ਜੋ ਅ, ਦਿੱਲੀ ਵਾਲੇ ਸਾਡੇ ਨਾਲ ਕਰਦੇ ਉਹ ਵੀ ਬੋਲਿਆ, ਤੇ ਮੈਨੂੰ ਮੈਨੂੰ ਬੋਲਣ ਦਾ ਸਜ਼ਾ ਵੀ ਵੀ ਮੇਰੀ ਮੇਰੀ ਵਾਈਫ ਵੀ ਇੰਨੀ ਕੁ ਅ, ਬਿਮਾਰ ਹੈ, ਐਸਐਸਪੀ ਨੂੰ ਫੋਨ ਕਰਦੀ, ਉਹ ਡੀਐਸਪੀ ਨੂੰ ਫੋਨ ਕਰਦੀ ਹੈ, ਐਸਐਚਓ ਨੂੰ ਫੋਨ ਕਰਦੀ, ਉਹਦਾ ਕੋਈ ਫੋਨ ਨਹੀਂ ਅਟੈਂਡ ਕਰ ਰਿਹਾ ਵੀ ਮੈਂ ਬਿਮਾਰ ਆ, ਮੈਨੂੰ ਬਾਹਰ ਜਾਣ ਦਿਓ, ਉਹਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ। ਮੇਰੀ ਮਾਂ ਕਿਤੇ ਬੈਠੀ ਆ, ਮੇਰੀ ਜਵਾਨ ਧੀ ਮੈਂ ਘਰੋਂ ਨਹੀਂ ਕਦੀ ਬਾਹਰ ਜਾਣ ਦਿੱਤੀ ਦਿੱਤੀ ਤੇ ਅੱਜ ਉਹ ਵੀ ਘਰ ਨਹੀਂ ਹੈਗੀ।
ਮੈਂ ਵੈਸੇ ਮੈਂ ਡਰਦਾ, ਮੇਰੇ ਨਾਲ ਮੇਰੇ ਨਾਲ ਜੋ ਮਰਜ਼ੀ ਕਰ ਲੈਣ ਯਾਰ ਇਹ। ਪਰ ਇਹ ਅੱਜ ਤੱਕ ਸਿਆਸਤਾਂ ਦੇਖਦੇ ਰਹੇ ਆ, ਅਕਾਲੀ ਵੀ ਵੇਖਿਆ, ਕਾਂਗਰਸੀ ਵੀ ਵੇਖਿਆ, ਵੀ ਜਿਹੜਾ ਕੋਈ ਕਿਸੇ ਦਾ ਗੁਨਾਹ ਹੁੰਦਾ ਸੀ ਉਹਨੂੰ ਸਜ਼ਾ ਦਿੰਦੇ ਹੁੰਦੇ ਸੀ। ਇਹ ਥੋੜਾ ਹੁੰਦਾ ਯਾਰ ਕੋਈ ਕਿਸੇ ਦੀਆਂ ਧੀਆਂ ਨੂੰ ਭਜਾਈ ਫਿਰੋ ਜਾਂ ਭੈਣ ਚੋ ਪੁੱਤਾਂ ਦੇ ਪਰਚੇ ਦੇ ਦਿਓ। ਮੈਂ ਆਪਦੇ ਪੁੱਤਾਂ ਦੇ ਬੱਚਿਆਂ ਦੇ ਕਰੋੜਾਂ ਰੁਪਈਆ ਲਾ ਕੇ ਪੜ੍ਹਾਏ ਹੋ ਤੇ ਮੈਨੂੰ ਸਜ਼ਾ ਕੀ ਮਿਲੀ ਪੰਜਾਬ ਨਾਲ ਖੜਨ ਦੀ? ਵੀ ਮੇਰੀ ਵਾਈਫ ਬਿਮਾਰ, ਮੇਰੀ ਮਾਂ ਬਿਮਾਰ, ਮੇਰੀ ਬੱਚੀ ਕਿਤੇ, ਮੇਰਾ ਬੱਚਾ ਕਿਤੇ, ਮੈਂ ਕਿਤੇ, ਤੇ ਮੇਰੇ ਮੇਰੇ ਪਿੱਛੇ ਤੁਸੀਂ ਕਿੱਥੇ ਖੜੇ ਹੋ? ਤੁਸੀਂ ਤੇ ਘੰਟੇ ਵੀ ਨਹੀਂ ਕੱਢੇ। ਤੁਸੀਂ ਲੋਕ ਹੋ ਵੀ ਮੈਂ ਹੁਣ ਕੀ ਤੁਹਾਨੂੰ ਕਵਾਂ, ਮੈਂ ਤੁਹਾਨੂੰ ਜ਼ਿਆਦਾ ਕੁਝ ਨਹੀਂ ਕਹਿਣਾ। ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜੇ ਮੇਰੀ ਵਾਈਫ ਨੂੰ ਕੁਝ ਹੋ ਗਿਆ, ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਤੁਸੀਂ ਦੇਣਦਾਰ ਰਹੋਗੇ, ਮੈਂ ਬਖਸ਼ਣਾ ਨਹੀਂ ਕਿਸੇ ਨੂੰ ਫਿਰ। ਠੀਕ ਆ, ਸਾਲ ਰਹਿ ਗਿਆ ਇੱਕ, ਸਰਕਾਰ ਲੰਘ ਜਾਣੀ ਆ, ਐਮਐਲਏ ਨਾਲ ਵੀ ਮੰਨਣਾ।